ਜੋ ਅਨੁਮਾਨ ਲਗਾਏ ਜਾ ਰਹੇ ਸੀ ਕਿ ਮਿਡਲ ਈਸਟ ਦੇ ਹਾਲਾਤ ਸੁਧਰਨ ਵਾਲੇ ਪਾਸੇ ਨਹੀਂ ਆਣਗੇ, ਵੱਡੀ ਜੰਗ ਦਾ ਖਤਰਾ ਟਲਿਆ ਹੈ ਜਾਂ ਕੋਈ ਕਿਸੇ ਤਰੀਕੇ ਦੇ ਸੰਕੇਤ ਨਜ਼ਰ ਆ ਰਹੇ ਨੇ ਈਰਾਨ ਤੇ ਇਰਾਕ ਦੇ ਵਿਚਾਲੇ? ਇਜ਼ਰਾਈਲ ਦੀ ਜਦ ਅਸੀਂ ਗੱਲ ਕਰਦੇ ਹਾਂ, ਕਿਹੋ ਜਿਹੇ ਸਮੀਕਰਨ ਰਹੇ ਨੇ? ਕਿਉਂਕਿ ਦੋਵਾਂ ਮੁਲਕਾਂ ਨੇ ਆਪਣਾ ਪੱਖ ਸਾਫ਼ ਰੱਖਿਆ ਵੀ ਤੇ ਵਿਚਾਲੇ ਕਿਤੇ ਨਾ ਕਿਤੇ ਅਮਰੀਕਾ ਦੀ ਵੀ ਦਖਲਅੰਦਾਜ਼ੀ ਨਜ਼ਰ ਆ ਰਹੀ ਹੈ, ਜਿਵੇਂ ਭਾਰਤ ਅਤੇ ਪਾਕਿਸਤਾਨ ਦੇ ਸਮੇਂ ਨਜ਼ਰ ਆਈ ਸੀ।
ਅਮਰੀਕਾ ਦੇ ਆਪਣੇ ਅੰਦਰਲੇ ਹਾਲਾਤ ਜਿਹੜੇ ਨੇ, ਉਹ ਵੀ ਕਿਤੇ ਨਾ ਕਿਤੇ ਕਾਰਗਰ ਨਹੀਂ ਸੀ ਹੋ ਰਹੇ। ਬਕਾਇਦਾ ਕਾਂਗਰਸ ਕਹਿ ਰਹੀ ਸੀ ਕਿ ਤੁਸੀਂ ਜਿਹੜਾ ਹੈਗਾ ਹੈ, ਜਿਹੜੀ ਉਹਨਾਂ ਦੀ ਆਪਾਂ ਕਹਿ ਲਈਏ ਕਿ ਸੰਸਦ ਹੁੰਦੀ ਹੈ, ਉਹ ਵੀ ਆਪਣੇ ਬੰਦੇ ਵੀ ਜਿਹੜੇ ਖਿਲਾਫ ਹੋਣੇ ਸ਼ੁਰੂ ਹੋ ਗਏ, ਪ੍ਰੋਟੈਸਟ ਵਗੈਰਾ ਵੀ ਸ਼ੁਰੂ ਹੋ ਗਏ ਕਿ ਤੁਸੀਂ ਅਮਰੀਕਾ ਨੂੰ ਜੰਗ ਦੇ ਵਿੱਚ ਧੱਕ ਰਹੇ ਹੈਗੇ ਹੋ, ਕਿਉਂਕਿ ਡੋਨਲਡ ਟਰੰਪ ਜਦੋਂ ਆਏ ਸੀ ਤੇ ਉਹਨਾਂ ਨੇ ਇਹੀ ਕਿਹਾ ਸੀ ਕਿ ਅਸੀਂ ਜਿਹੜਾ ਹੈ ਸ਼ਾਂਤੀ ਲੈ ਕੇ ਆਵਾਂਗੇ, ਅਸੀਂ ਅਮਰੀਕਾ ਨੂੰ ਜੰਗ ਦੇ ਵਿੱਚ ਧੱਕਾਂਗੇ ਨਹੀਂ। ਪਰ ਇਜ਼ਰਾਈਲ ਦੇ ਪ੍ਰੈਸ਼ਰ ਦੇ ਥੱਲੇ ਕਿਤੇ ਨਾ ਕਿਤੇ ਆ ਕੇ ਡੋਨਲਡ ਟਰੰਪ ਨੇ ਜਿਹੜਾ ਅਮਰੀਕਾ ਨੂੰ ਜੰਗ ਦੇ ਵਿੱਚ ਧੱਕਿਆ, ਪਰ ਜੰਗ ਬਹੁਤੀ ਜ਼ਿਆਦਾ ਵਿਗੜੀ ਨਹੀਂ, ਆਪਾਂ ਕਹਿ ਸਕਦੇ ਹਾਂ ਕਿ ਕੰਟਰੋਲ ਕਰ ਲਿਆ ਗਿਆ। ਉਹਦੇ ਚੋਂ ਅਮਰੀਕਾ ਨੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਹਾਲ ਦੀ ਘੜੀ ਜਿਹੜਾ ਹੈ ਸੀਜ਼ ਫਾਇਰ ਦੋਨੋਂ ਬੰਦਿਆਂ ਨੂੰ ਕਹਿ ਕੇ ਕਰਾ ਦਿੱਤਾ। ਇਧਰੋਂ ਅਨਾਉਂਸਮੈਂਟ ਕਰਦੇ ਨੇ ਤੇ ਉਧਰੋਂ ਬਕਾਇਦਾ ਝਾੜ ਵੀ ਪਾਉਂਦੇ ਨੇ ਇਜ਼ਰਾਈਲ ਨੂੰ, ਕਿਉਂਕਿ ਇਜ਼ਰਾਈਲ ਵਾਲੇ ਬੰਨਿਓ ਜਿਹੜੇ ਹਮਲੇ ਨੇ ਉਹ ਰੁਕ ਨਹੀਂ ਸੀ ਰਹੇ। ਤੇ ਈਰਾਨ ਨੇ ਪਹਿਲਾਂ ਤੇ ਪੁਸ਼ਟੀ ਨਹੀਂ ਕੀਤੀ ਜਦੋਂ ਇਧਰੋਂ ਆਉਂਦਾ ਹੈਗਾ। ਉਹ ਕਹਿੰਦੇ ਕਿ ਜਦੋਂ ਅਗਲੇ ਬੰਨੇ ਉਹ ਹਟ ਜਾਣਗੇ, ਅਸੀਂ ਵੀ ਫਿਰ ਰੁਕ ਜਾਵਾਂਗੇ, ਕਿਉਂਕਿ ਉਹ ਜਵਾਬੀ ਕਾਰਵਾਈ ਕਰ ਰਹੇ ਸਨ। ਪਹਿਲਾਂ ਜਿੱਦਾਂ ਇਹਨਾਂ ਨੇ ਕਿਤੇ ਨਾ ਕਿਤੇ ਇਹ ਸੋਚਿਆ ਸੀ ਕਿ ਸ਼ਾਇਦ ਜਿਹੜਾ ਈਰਾਨ ਦਬ ਜਾਵੇਗਾ, ਪਰ ਕਿਤੇ ਨਾ ਕਿਤੇ ਈਰਾਨ ਨੇ ਜਿਹੜਾ ਹੈ ਠੋਕਵਾਂ ਜਵਾਬ ਦਿੱਤਾ, ਭਾਵੇਂ ਕਿ ਉਹ ਅਮਰੀਕਾ ਦੇ ਲੈਵਲ ਦਾ ਨਹੀਂ ਹੈਗਾ। ਤੇ ਬਕਾਇਦਾ ਇਜ਼ਰਾਈਲ ਵਿਕਟਮ ਕਾਰਡ ਵੀ ਪਲੇ ਕਰਦਾ ਹੋਇਆ ਨਜ਼ਰ ਆਇਆ। ਕਾਫੀ ਸਾਰੀਆਂ ਉੱਥੋਂ ਦੀਆਂ ਨੁਕਸਾਨ ਦੀਆਂ ਤਸਵੀਰਾਂ ਸਾਹਮਣੇ ਆਈਆਂ, ਮਤਲਬ ਕਿ ਜਿਹੜੇ ਉੱਥੋਂ ਦੇ ਲੋਕ ਸੀਗੇ ਇਜ਼ਰਾਈਲ ਦੇ, ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੇ ਕੋਲ ਆਇਰਨ ਡੋਮ ਹੈ ਜਾਂ ਅਸੀਂ ਜੇ ਹਮਾਸ ਨਾਲ ਲੜ ਸਕਦੇ ਹਾਂ, ਉਹਨਾਂ ਦੇ ਰਾਕਟਸ ਵਗੈਰਾ ਜੇ ਰੋਕ ਸਕਦੇ ਹਾਂ, ਅਸੀਂ ਬੜੇ ਸੁਰੱਖਿਅਤ ਹੈਗੇ ਹਾਂ। ਤੇ ਦੂਜਾ ਇਹ ਹੈ ਕਿ ਜਿਹੜੇ ਉੱਥੋਂ ਦੇ ਸਿਟੀਜ਼ਨਸ ਹੈਗੇ ਨੇ, ਚਾਹੇ ਉਸ ਦੇ ਵਿੱਚ ਜਿੰਨੇ ਵੀ ਜੂਇਸ਼ ਹੋਣ, ਉਹ ਬਹੁਤ ਸਾਰੇ ਮੁਲਕਾਂ ਤੋਂ ਵੀ ਆਏ ਨੇ। ਮਤਲਬ ਉਹਨਾਂ ਕੋਲ ਡਿਊਲ ਨੈਸ਼ਨੈਲਿਟੀ ਜਿਹੜੀ ਹੁੰਦੀ ਹੈ, ਜਿੱਦਾਂ ਕੋਈ ਆਸਟਰੀਆ ਤੋਂ ਆਇਆ ਹੋਇਆ ਹੈ ਤੇ ਕੋਈ ਮੰਨ ਲਓ ਯੂਰਪ ਦੇ ਅਲੱਗ-ਅਲੱਗ ਕੰਟਰੀਜ਼ ਤੋਂ ਆਇਆ ਹੋਇਆ ਹੈ, ਤੇ ਉਹਨਾਂ ਨੇ ਵੀ ਵਾਪਸ ਪਰਤਣਾ ਕਿਤੇ ਨਾ ਕਿਤੇ ਚਾਲੂ ਕਰ ਦਿੱਤਾ ਸੀ। ਪਹਿਲਾਂ ਉਹਨਾਂ ਨੂੰ ਸ਼ਾਇਦ ਲੱਗ ਰਿਹਾ ਸੀ ਕਿ ਸ਼ਾਇਦ ਅਸੀਂ ਸੇਫ ਹੈਵਨ ਦੇ ਵਿੱਚ ਰਹਿ ਰਹੇ ਹਾਂ, ਵੀ ਸਾਨੂੰ ਤੇ ਕੋਈ ਹੱਥ ਹੀ ਨਹੀਂ ਪਾ ਸਕਦਾ। ਤੇ ਅਮਰੀਕਾ ਨੂੰ ਵੀ ਇਹ ਲੱਗਿਆ ਕਿ ਇਹਦੇ ਵਿੱਚ ਲੰਬੀ ਜੰਗ ਦੇ ਵਿੱਚ ਜਾ ਕੇ ਕੋਈ ਬਹੁਤਾ ਜ਼ਿਆਦਾ ਅਚੀਵ ਨਹੀਂ ਹੋਣਾ ਹੈਗਾ ਤੇ ਇਹਨੂੰ ਜਿਹੜਾ ਹੈ ਇੱਥੇ ਠੱਲ ਪਾ ਦਿੱਤੀ ਜਾਵੇ। ਹੁਣ ਈਰਾਨ ਨੇ ਕਿਹਾ ਕਿ ਅਸੀਂ ਜਿਹੜਾ ਬੜਾ ਦਲੇਰੀ ਦੇ ਨਾਲ ਜਵਾਬ ਦਿੱਤਾ ਤੇ ਅਸੀਂ ਇਸ ਜੰਗ ਨੂੰ ਇੱਕ ਤਰੀਕੇ ਨਾਲ ਜਿੱਤ ਲਿਆ ਹੈਗਾ। ਦੂਜੇ ਬੰਨੇ ਆ ਜਾਓ ਇਜ਼ਰਾਈਲ ਦੀ ਗੱਲ। ਇਜ਼ਰਾਈਲ ਨੇ ਕਿਹਾ ਕਿ ਅਸੀਂ ਇਹਨਾਂ ਦੇ ਜੋ ਸਾਡਾ ਮਕਸਦ ਸੀਗਾ ਕਿ ਇਹ ਪਰਮਾਣੂ ਸ਼ਕਤੀ ਬਣਾ ਰਹੇ ਨੇ, ਐਟਮੀ ਹਥਿਆਰ ਬਣਾ ਰਹੇ ਨੇ, ਅਸੀਂ ਇਹਨਾਂ ਨੂੰ ਰੋਕਣਾ ਸੀ, ਉਹ ਅਸੀਂ ਅਮਰੀਕਾ ਦੀ ਸਹਾਇਤਾ ਦੇ ਨਾਲ ਰੋਕ ਦਿੱਤਾ।
ਜਗਜੀਤ ਸਿੰਘ ਜੀ, ਸਾਲ 2025 ਦੇ ਵਿੱਚ ਜੋ ਅਨੁਮਾਨ ਲਗਾਏ ਜਾ ਰਹੇ ਸੀ ਕਿ ਮਿਡਲ ਈਸਟ ਦੇ ਹਾਲਾਤ ਸੁਧਰਨ ਵਾਲੇ ਪਾਸੇ ਨਹੀਂ ਆਣਗੇ, ਵੱਡੀ ਜੰਗ ਦਾ ਖਤਰਾ ਟਲਿਆ ਹੈ ਜਾਂ ਕੋਈ ਕਿਸੇ ਤਰੀਕੇ ਦੇ ਸੰਕੇਤ ਨਜ਼ਰ ਆ ਰਹੇ ਨੇ ਈਰਾਨ ਤੇ ਇਰਾਕ ਦੇ ਵਿਚਾਲੇ? ਇਜ਼ਰਾਈਲ ਦੀ ਜਦ ਅਸੀਂ ਗੱਲ ਕਰਦੇ ਹਾਂ, ਕਿਹੋ ਜਿਹੇ ਸਮੀਕਰਨ ਰਹੇ ਨੇ? ਕਿਉਂਕਿ ਦੋਵਾਂ ਮੁਲਕਾਂ ਨੇ ਆਪਣਾ ਪੱਖ ਸਾਫ਼ ਰੱਖਿਆ ਵੀ ਤੇ ਵਿਚਾਲੇ ਕਿਤੇ ਨਾ ਕਿਤੇ ਅਮਰੀਕਾ ਦੀ ਵੀ ਦਖਲਅੰਦਾਜ਼ੀ ਨਜ਼ਰ ਆ ਰਹੀ ਹੈ, ਜਿਵੇਂ ਭਾਰਤ ਅਤੇ ਪਾਕਿਸਤਾਨ ਦੇ ਸਮੇਂ ਨਜ਼ਰ ਆਈ ਸੀ।
ਜੀ, ਬਿਲਕੁਲ। ਥੋੜਾ ਜਿਹਾ ਭਾਰਤ ਤੇ ਪਾਕਿਸਤਾਨ ਵਾਲੇ ਬੰਨੇ ਇਸ ਤਰੀਕੇ ਦੇ ਨਾਲ ਵੱਖਰਾ ਹੈਗਾ ਹੈ। ਥੋੜਾ ਆਪਾਂ ਪਿੱਛੇ ਚੱਲਦੇ ਹੈਗੇ ਆ ਕਿ ਇਜ਼ਰਾਈਲ ਦੇ ਵੱਲੋਂ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਇਰਾਕ ਦੇ ਉੱਤੇ ਜਿਹੜਾ ਹੈ, ਸੌਰੀ, ਈਰਾਨ ਦੇ ਉੱਤੇ ਜਿਹੜੇ ਇਹ ਹਮਲੇ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਤਕਰੀਬਨ ਤਕਰੀਬਨ ਆਪਾਂ ਕਹਿ ਲਈਏ ਕਿ ਕਾਫੀ ਡੈਮੇਜ ਉੱਥੇ ਜਿਹੜਾ ਹੈ ਕੀਤਾ ਜਾਂਦਾ ਹੈ। ਮੇਨ ਉਹਨਾਂ ਦਾ ਜਿਹੜਾ ਕਾਰਨ ਇਹ ਸੀ ਕਿ ਈਰਾਨ ਜਿਹੜਾ ਹੈ ਕਹਿੰਦੇ ਕਿ ਨਿਊਕਲੀਅਰ ਜਿਹੜੇ ਹੈਗੇ ਆ ਬੰਬ ਬਣਾਉਣ ਦੇ ਬਿਲਕੁਲ ਲਾਗੇ ਆ ਤੇ ਅਸੀਂ ਜਿਹੜਾ ਹੈ ਇਹ ਸਾਰਾ ਤਹਿਸ ਨਹਿਸ ਕਰਨਾ ਹੈਗਾ। ਤੇ ਮੌਜੂਦਾ ਹਾਲਾਤਾਂ ਦੇ ਵਿੱਚ ਚੰਗੀ ਗੱਲ ਇਹ ਹੈ ਕਿ ਯੁੱਧਬੰਦੀ, ਜਿਹਨੂੰ ਕਿ ਸੀਜ਼ ਫਾਇਰ ਆਪਾਂ ਕਹਿ ਦਿੰਦੇ ਹਾਂ, ਕਿ ਦੋਨਾਂ ਪਾਸਿਆਂ ਤੋਂ ਹੀ ਹੋ ਚੁੱਕਿਆ ਹੈ। ਇੱਕ ਵੱਡੀ ਜਿਹੜੀ ਜੰਗ ਹੈ ਹਾਲ ਦੀ ਘੜੀ ਜਿਹੜੀ ਹੈ ਟਲ ਚੁੱਕੀ ਹੈ। ਤੇ ਇਸ ਦੇ ਵਿੱਚ ਖਾਸ ਕਰਕੇ ਜਿਹੜੀ ਗੱਲ ਇਹ ਹੈਗੀ ਹੈ ਕਿ ਅਮਰੀਕਾ ਨੂੰ ਜਿਹੜਾ ਹੈ ਇਜ਼ਰਾਈਲ ਦੇ ਵੱਲੋਂ ਜੰਗ ਦੇ ਵਿੱਚ ਧੱਕਣ ਦੇ ਲਈ ਪੂਰਾ ਇੱਕ ਤਰ੍ਹਾਂ ਦਾ ਜ਼ੋਰ ਲਾਇਆ ਗਿਆ ਔਰ ਇੱਕ ਤਰੀਕੇ ਦੇ ਨਾਲ ਅਮਰੀਕਾ ਜੰਗ ਦੇ ਵਿੱਚ ਆ ਵੀ ਗਿਆ। ਡੋਨਲਡ ਟਰੰਪ ਵੱਲੋਂ ਪਿਛਲੇ ਦਿਨੀ ਇਹ ਐਲਾਨ ਕੀਤਾ ਗਿਆ ਸੀ ਕਿ ਅਸੀਂ ਅਜੇ 15 ਦਿਨ ਦਾ ਸਮਾਂ ਲਵਾਂਗੇ, ਲੇਕਿਨ ਉਹਨਾਂ ਦੇ ਵੱਲੋਂ 15 ਦਿਨ ਦਾ ਸਮਾਂ ਨਹੀਂ ਲਿਆ ਗਿਆ। ਤਕਰੀਬਨ 2 ਦਿਨ ਦੇ ਵਿੱਚ ਹੀ 21 ਜੂਨ ਨੂੰ ਜਿਹੜਾ ਹੈ ਆਪਣੇ B2 ਬੰਬਰਸ ਦੇ ਨਾਲ ਜਿਹੜੇ ਈਰਾਨ ਦੇ ਪਰਮਾਣੂ ਜਿਹੜੇ ਸਹੂਲਤਾਂ ਹੈਗੀਆਂ ਨੇ, ਜਿਸ ਦੇ ਵਿੱਚ ਫੋਰਡੋ, ਨਤਾਂਜ਼, ਇਸਫਾਨ, ਇਹਨਾਂ ਤਿੰਨ ਜਗ੍ਹਾ ਦੇ ਉੱਤੇ ਵੱਡੇ ਹਮਲੇ ਜਿਹੜੇ ਨੇ ਕਰ ਦਿੱਤੇ ਜਾਂਦੇ ਨੇ। ਈਰਾਨ ਨੇ ਜਿਹੜਾ ਹੈ ਅੱਗੋਂ ਹਥਿਆਰ ਨਹੀਂ ਸੁੱਟੇ, ਕਿਉਂਕਿ ਲੱਗ ਇਹ ਰਿਹਾ ਸੀ, ਇਹਨਾਂ ਦਾ ਇਹ ਸੀ ਕਿ ਜਦੋਂ ਇੱਕ ਵਾਰੀ ਅਮਰੀਕਾ ਜੰਗ ਦੇ ਵਿੱਚ ਆ ਜਾਵੇਗਾ ਤੇ ਸ਼ਾਇਦ ਜਿਹੜਾ ਹੈ ਈਰਾਨ ਆਪਣੇ ਹਥਿਆਰ ਜਿਹੜਾ ਹੈ ਸੁੱਟ ਦੇਵੇਗਾ। ਪਰ ਹੋਇਆ ਇਸ ਦੇ ਉਲਟ। 23 ਜੂਨ ਨੂੰ ਜਿਹੜਾ ਹੈਗਾ ਈਰਾਨ ਦੇ ਵੱਲੋਂ ਬਕਾਇਦਾ ਜਿਹੜਾ ਅਮਰੀਕਾ ਦੇ ਏਅਰਬੇਸ ਹੈਗੇ ਨੇ, ਕਿਉਂਕਿ ਪੂਰੇ ਜੇ ਮਿਡਲ ਈਸਟ ਆਪਾਂ ਖਿੱਤੇ ਦੀ ਗੱਲ ਕਰਦੇ ਹਾਂ ਤੇ ਕਾਫੀ ਸਾਰੇ ਜਿਹੜੇ ਬੇਸਿਸ ਨੇ ਅਮਰੀਕਾ ਨੇ ਉੱਥੇ ਬਣਾਏ ਹੋਏ ਨੇ। ਤਕਰੀਬਨ 40-50 ਹਜ਼ਾਰ ਦੇ ਕਰੀਬ ਜਿਹੜੇ ਇਹਨਾਂ ਦੇ ਫੌਜੀ, ਵੱਡੇ ਸਮੁੰਦਰੀ ਬੇੜੇ, ਬਹੁਤ ਸਾਰੇ ਜਿਹੜੇ ਜਹਾਜ਼, ਸਾਰਾ ਆਪਾਂ ਕਹਿ ਸਕਦੇ ਹਾਂ ਕਿ ਸਾਜੋ ਸਮਾਨ ਜਿੱਥੋਂ ਉਹ ਮਿਡਲ ਈਸਟ ਨੂੰ ਕੰਟਰੋਲ ਕਰਦੇ ਨੇ, ਉਹ ਉੱਥੇ ਲਾਗੇ ਚਾਗੇ ਹੈਗਾ ਏ। ਤੇ ਬਕਾਇਦਾ ਜਿਹੜਾ ਹੈ ਈਰਾਨ ਨੇ ਵਾਰਨਿੰਗ ਦੇ ਕੇ ਕਿ ਇਦਾਂ ਕਰਕੇ ਅਸੀਂ ਹਮਲਾ ਕਰਾਂਗੇ, ਬਕਾਇਦਾ ਉਹਨਾਂ ਨੇ ਉੱਥੇ ਹਮਲਾ ਕੀਤਾ ਆਪਣੀਆਂ ਮਿਜ਼ਾਈਲਸ ਦੇ ਨਾਲ। ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ, ਕਿਉਂਕਿ ਜਿਹੜਾ ਅਮਰੀਕਾ ਵੱਲੋਂ ਵੀ ਕੀਤਾ ਗਿਆ ਨਾ, ਉਹਦੇ 'ਚ ਰਿਪੋਰਟਾਂ ਇਹੀ ਆ ਰਹੀਆਂ ਨੇ ਕਿ ਠੀਕ ਹੈ, ਇਹਨਾਂ ਦੇ ਵੱਲੋਂ ਬਕਾਇਦਾ ਬੰਬਰਸ ਦੇ ਨਾਲ, ਵੱਡੇ ਵੱਡੇ ਬੰਬਰਸ ਦੇ ਨਾਲ ਹਮਲਾ ਕੀਤਾ ਗਿਆ, ਪਰ ਉਹ ਕਹਿੰਦੇ ਕਿ ਇਸ ਦੇ ਨਾਲ ਜਿਹੜੀਆਂ ਇਹ ਤਿੰਨੇ ਸਾਈਟਸ ਨੇ ਇਹ ਤਬਾਹ ਨਹੀਂ ਹੋਈਆਂ, ਇਹ ਡਿਸਟਰੋਏ ਨਹੀਂ ਹੋਈਆਂ, ਇਹਨਾਂ ਦਾ ਥੋੜਾ ਨੁਕਸਾਨ ਹੋਇਆ ਹੈਗਾ। ਅਮਰੀਕਾ ਦੀ ਚਾਹੇ ਖੂਫੀਆ ਏਜੰਸੀ ਹੋਵੇ, ਉਹਨਾਂ ਦੀ ਜਿਹੜੀ ਰਿਪੋਰਟ ਕਿ ਤਕਰੀਬਨ ਉਹ ਕਹਿੰਦੇ ਕਿ 3 ਮਹੀਨੇ ਤੱਕ ਪਿੱਛੇ ਚਲਾ ਗਿਆ। CNN ਨੇ ਵੀ ਇਸੇ ਗੱਲ ਤੇ ਪੁਸ਼ਟੀ ਕੀਤੀ, ਈਵਨ ਕਿ ਡੋਨਲਡ ਟਰੰਪ ਨੇ ਤੇ CNN ਦਾ ਨਾਮ ਲੈ ਕੇ ਝਾੜ ਪਾਈ ਕਿ ਨਹੀਂ, ਇਸ ਤਰ੍ਹਾਂ ਦਾ ਨਹੀਂ ਹੈਗਾ। ਹੁਣ ਵੀ ਇੱਕ ਡਿਬੇਟ ਜਿਹੜੀ ਵੈਸਟ ਦੇ ਵਿੱਚ ਇਹੀ ਚੱਲ ਰਹੀ ਹੈ ਕਿ ਨੁਕਸਾਨ ਅਸੀਂ ਕਿੰਨਾ ਕੁ ਕੀਤਾ ਹੈਗਾ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਕਿ ਜਦੋਂ ਇਹ ਵੀ ਬੰਬ ਇਹਨਾਂ ਨੇ ਵੀ ਜਿਹੜਾ ਇੱਕ ਤਰੀਕੇ ਨਾਲ ਉਧਰ ਧਮਾਕੇ ਕਰ ਲਏ, ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਬਕਾਇਦਾ ਇਜ਼ਰਾਈਲ ਦੇ ਉੱਤੇ ਵੀ ਜਿਹੜਾ ਹੈ ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਹੈ, ਚਾਹੇ ਉਹ ਬਲਿਸਟਿਕ ਮਿਸਾਈਲਸ ਹੋਣ ਜਾਂ ਹਾਈਪਰਸੋਨਿਕ ਮਿਸਾਈਲਸ ਹੋਣ, ਉਹਦੇ ਨਾਲ ਹਮਲੇ ਜਿਹੜੇ ਆ ਈਰਾਨ ਦੇ ਵੱਲੋਂ ਜਵਾਬੀ ਹਮਲੇ ਜਿਹੜੇ ਜਾਰੀ ਰਹੇ ਹੈਗੇ ਆ। ਤੇ ਪਿਛਲੇ ਦਿਨ ਜਿਹੜਾ ਹੈਗਾ ਤਕਰੀਬਨ ਡੋਨਲਡ ਟਰੰਪ ਆਉਂਦੇ ਨੇ, ਜਿੱਦਾਂ ਇੰਡੀਆ ਪਾਕਿਸਤਾਨ ਦੇ ਟਾਈਮ ਤੇ ਆਏ ਸੀ, ਇੱਕ ਟਵੀਟ ਆਉਂਦਾ ਹੈ ਕਿ ਅਗਲੇ 12 ਘੰਟਿਆਂ ਦੇ ਵਿੱਚ ਯੁੱਧਬੰਦੀ ਹੋ ਜਾਵੇਗੀ। ਮਤਲਬ ਜਦੋਂ ਅਮਰੀਕਾ ਐਂਟਰ ਹੋ ਗਿਆ ਸੀ ਤੇ ਅਮਰੀਕਾ ਦੇ ਆਪਣੇ ਅੰਦਰਲੇ ਹਾਲਾਤ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਕਾਰਗਰ ਨਹੀਂ ਸੀ ਹੋ ਰਹੇ। ਬਕਾਇਦਾ ਕਾਂਗਰਸ ਕਹਿ ਰਹੀ ਸੀ ਕਿ ਤੁਸੀਂ ਜਿਹੜਾ ਹੈਗਾ ਹੈ ਜਿਹੜੀ ਉਹਨਾਂ ਦੀ ਆਪਾਂ ਕਹਿ ਲਈਏ ਕਿ ਸੰਸਦ ਹੁੰਦੀ ਹੈ, ਉਹ ਵੀ ਆਪਣੇ ਬੰਦੇ ਵੀ ਜਿਹੜੇ ਖਿਲਾਫ ਹੋਣੇ ਸ਼ੁਰੂ ਹੋ ਗਏ, ਪ੍ਰੋਟੈਸਟ ਵਗੈਰਾ ਵੀ ਸ਼ੁਰੂ ਹੋ ਗਏ ਕਿ ਤੁਸੀਂ ਅਮਰੀਕਾ ਨੂੰ ਜੰਗ ਦੇ ਵਿੱਚ ਧੱਕ ਰਹੇ ਹੈਗੇ ਹੋ, ਕਿਉਂਕਿ ਡੋਨਲਡ ਟਰੰਪ ਜਦੋਂ ਆਏ ਸੀ ਤੇ ਉਹਨਾਂ ਨੇ ਇਹੀ ਕਿਹਾ ਸੀ ਕਿ ਅਸੀਂ ਜਿਹੜਾ ਹੈ ਸ਼ਾਂਤੀ ਲੈ ਕੇ ਆਵਾਂਗੇ, ਅਸੀਂ ਅਮਰੀਕਾ ਨੂੰ ਜੰਗ ਦੇ ਵਿੱਚ ਧੱਕਾਂਗੇ ਨਹੀਂ। ਪਰ ਇਜ਼ਰਾਈਲ ਦੇ ਪ੍ਰੈਸ਼ਰ ਦੇ ਥੱਲੇ ਕਿਤੇ ਨਾ ਕਿਤੇ ਆ ਕੇ ਡੋਨਲਡ ਟਰੰਪ ਨੇ ਜਿਹੜਾ ਅਮਰੀਕਾ ਨੂੰ ਜੰਗ ਦੇ ਵਿੱਚ ਧੱਕਿਆ, ਪਰ ਜੰਗ ਬਹੁਤੀ ਜ਼ਿਆਦਾ ਵਿਗੜੀ ਨਹੀਂ, ਆਪਾਂ ਕਹਿ ਸਕਦੇ ਹਾਂ ਕਿ ਕੰਟਰੋਲ ਕਰ ਲਿਆ ਗਿਆ। ਉਹਦੇ ਚੋਂ ਅਮਰੀਕਾ ਨੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਹਾਲ ਦੀ ਘੜੀ ਜਿਹੜਾ ਹੈ ਸੀਜ਼ ਫਾਇਰ ਦੋਨੋਂ ਬੰਦਿਆਂ ਨੂੰ ਕਹਿ ਕੇ ਕਰਾ ਦਿੱਤਾ। ਇਧਰੋਂ ਅਨਾਉਂਸਮੈਂਟ ਕਰਦੇ ਨੇ ਤੇ ਉਧਰੋਂ ਬਕਾਇਦਾ ਝਾੜ ਵੀ ਪਾਉਂਦੇ ਨੇ ਇਜ਼ਰਾਈਲ ਨੂੰ, ਕਿਉਂਕਿ ਇਜ਼ਰਾਈਲ ਵਾਲੇ ਬੰਨਿਓ ਜਿਹੜੇ ਹਮਲੇ ਨੇ ਉਹ ਰੁਕ ਨਹੀਂ ਸੀ ਰਹੇ। ਤੇ ਈਰਾਨ ਨੇ ਪਹਿਲਾਂ ਤੇ ਪੁਸ਼ਟੀ ਨਹੀਂ ਕੀਤੀ ਜਦੋਂ ਇਧਰੋਂ ਆਉਂਦਾ ਹੈਗਾ, ਉਹ ਕਹਿੰਦੇ ਕਿ ਜਦੋਂ ਅਗਲੇ ਬੰਨੇ ਉਹ ਹਟ ਜਾਣਗੇ ਅਸੀਂ ਵੀ ਫਿਰ ਰੁਕ ਜਾਵਾਂਗੇ, ਕਿਉਂਕਿ ਉਹ ਜਵਾਬੀ ਕਾਰਵਾਈ ਕਰ ਰਹੇ ਸਨ। ਪਹਿਲਾਂ ਜਿੱਦਾਂ ਇਹਨਾਂ ਨੇ ਕਿਤੇ ਨਾ ਕਿਤੇ ਇਹ ਸੋਚਿਆ ਸੀ ਕਿ ਸ਼ਾਇਦ ਜਿਹੜਾ ਈਰਾਨ ਦਬ ਜਾਵੇਗਾ, ਪਰ ਕਿਤੇ ਨਾ ਕਿਤੇ ਈਰਾਨ ਨੇ ਜਿਹੜਾ ਹੈ ਠੋਕਵਾਂ ਜਵਾਬ ਦਿੱਤਾ, ਭਾਵੇਂ ਕਿ ਉਹ ਅਮਰੀਕਾ ਦੇ ਲੈਵਲ ਦਾ ਨਹੀਂ ਹੈਗਾ। ਇਜ਼ਰਾਈਲ ਨੂੰ ਵੀ ਬਕਾਇਦਾ ਅਮਰੀਕਾ ਨੂੰ ਵਿੱਚ ਲੈ ਕੇ ਆਉਣਾ ਪਿਆ, ਕਿਉਂਕਿ ਉਹ ਟੈਕਨੋਲੋਜੀ ਜਿਹੜੀ ਵੱਡੇ ਜਿਹੜੇ ਬਸਟਰ ਬੰਬਸ ਹੁੰਦੇ ਨੇ, ਉਹ ਕੀ ਕਰਦੇ, ਜਿੱਦਾਂ ਆਪਾਂ ਡਰਿਲ ਕਰਦੇ ਆ ਨਾ ਕਿ ਮੰਨ ਲਓ ਕਿ 1.5 ਮੀਲ ਤੱਕ ਅੰਦਰ ਜਾ ਕੇ ਕੁਝ ਅੰਦਰ ਕੰਮ ਹੋ ਰਿਹਾ ਹੈ ਜ਼ਮੀਨ ਦੇ ਅੰਦਰ ਤੇ ਉਹਨਾਂ ਨੂੰ ਵੱਡੇ ਬੰਬਾਂ ਦੇ ਸਹਾਰੇ ਦੇ ਨਾਲ ਹੀ ਜਿਹੜਾ ਹੈ ਤਬਾਹ ਕੀਤਾ ਜਾ ਸਕਦਾ ਹੈ। ਹੁਣ ਇਹਦੇ ਵਿੱਚ ਦਾਅਵਾ ਤੇ ਇਹੀ ਕੀਤਾ ਜਾ ਰਿਹਾ ਕਿ ਅਸੀਂ ਕਰਤੇ ਆ, ਤੇ ਉਸ ਤੋਂ ਬਾਅਦ ਹਾਲ ਦੀ ਘੜੀ ਜਿਹੜੀ ਹੈ ਜੰਗਬੰਦੀ ਆਪਾਂ ਕਹਿ ਸਕਦੇ ਹਾਂ ਕਿ ਹੋ ਗਈ ਹੋਈ ਆ।
ਇਹ ਪਿਛਲੇ 5 ਸਾਲਾਂ ਦੇ ਵਿੱਚ ਵਿੱਚ ਜਦ ਤੋਂ ਸਭ ਤੋਂ ਪਹਿਲਾਂ ਯੂਕਰੇਨ ਅਤੇ ਰਸ਼ੀਆ ਦੀ ਜੰਗ ਸ਼ੁਰੂ ਹੋਈ ਸੀ, ਉਸ ਤੋਂ ਬਾਅਦ ਤੋਂ ਲੈ ਕੇ ਨਿਰੰਤਰ ਪਿਛਲੇ 4 ਸਾਲ ਅਜਿਹੇ ਰਹੇ ਨੇ ਕਿ ਕਿਹੜੇ ਖਾਸ ਤੌਰ ਦੇ ਉੱਤੇ ਯੂਰਪ ਅਤੇ ਮਿਡਲ ਈਸਟ ਦੇ ਵਿਚਾਲੇ ਕਈ ਮੁਲਕਾਂ ਦੇ ਵਿਚਾਲੇ ਤਮਾਮ ਚੀਜ਼ਾਂ ਵੇਖਣ ਨੂੰ ਪਾਈਆਂ ਗਈਆਂ। ਜੰਗ ਲੰਬੀ ਹੁੰਦੀ ਸੀ ਪਹਿਲਾਂ, ਹੁਣ ਅਸਰਦਾਰ ਹੋਣ ਲੱਗ ਗਈ ਹੈ ਤੇ ਹੁਣ ਸਿਰਫ ਸਿਆਸੀ ਵਾਲੇ ਪੱਖ ਤੋਂ, ਸਿਆਸਤ ਦੇ ਪੱਖ ਤੋਂ ਇਹਨਾਂ ਤਮਾਮ ਚੀਜ਼ਾਂ ਨੂੰ ਵੇਖਿਆ ਜਾਂਦਾ ਰਿਹਾ। ਯੁੱਧਬੰਦੀ ਕਿਸ ਦੇ ਹੱਕ ਦੇ ਵਿੱਚ ਇੱਥੇ ਨਜ਼ਰ ਆ ਰਹੀ ਹੈ? ਕੌਣ ਜਿੱਤਿਆ, ਕੌਣ ਹਾਰਿਆ? ਜੇਕਰ ਇਹ ਮੁਲਾਂਕਣ ਕਰਨਾ ਹੋਏ ਤਾਂ ਉੱਥੇ ਕੀ ਦੱਸਣਯੋਗ?
ਬਿਲਕੁਲ, ਤੁਸੀਂ ਇਹ ਕਹਿ ਰਹੇ ਹੋ ਕਿ ਕੌਣ ਜਿੱਤਿਆ ਕੌਣ ਹਾਰਿਆ, ਇਹ ਫੈਕਟਸ ਹੀ ਨੇ, ਕਿਉਂਕਿ ਹਰੇਕ ਜਿੱਦਾਂ ਹੁਣ ਤੁਸੀਂ ਇੰਡੀਆ ਪਾਕਿਸਤਾਨ ਦੀ ਗੱਲ ਕੀਤੀ, ਹੁਣ ਪਾਕਿਸਤਾਨ ਨੇ ਆਪਣੀ ਆਵਾਮ ਨੂੰ ਕਹਿਤਾ ਕਿ ਅਸੀਂ ਜਿੱਤ ਗਏ ਹਾਂ, ਇੰਡੀਆ ਨੇ ਆਪਣੇ ਲੋਕਾਂ ਨੂੰ ਕਹਿਤਾ ਕਿ ਅਸੀਂ ਜਿੱਤ ਗਏ ਹੋਏ ਹਾਂ। ਇੱਧਰ ਵੀ ਇਸੇ ਤਰੀਕੇ ਦਾ ਹੀ ਜਿਹੜਾ ਹੈ ਹੋ ਰਿਹਾ ਹੈਗਾ। ਇਸ ਦੇ ਵਿੱਚ ਈਰਾਨ ਨੇ ਜਿਹੜਾ ਬਕਾਇਦਾ, ਕਿਉਂਕਿ ਈਰਾਨ ਦੇ ਉੱਤੇ ਆਲਰੇਡੀ ਬਹੁਤ ਸਾਰੇ ਜਿਹੜੇ ਸੈਂਕਸ਼ਨਸ ਹੈਗੇ ਸੀ, ਜਦੋਂ ਇਜ਼ਰਾਈਲ ਆਉਂਦਾ, ਇਜ਼ਰਾਈਲ ਨੇ ਆ ਕੇ ਜਦੋਂ ਹਮਲੇ ਵਗੈਰਾ ਕੀਤੇ ਤੇ ਇਹਨਾਂ ਦੇ ਕੋਲ ਜਿਹੜੇ ਡਿਫੈਂਸ ਸਿਸਟਮ ਇੰਨਾ ਜ਼ਿਆਦਾ ਸਟਰੋਂਗ ਨਹੀਂ ਸੀ। S-300 ਜਿਹੜਾ ਕਿ S-400 India ਦੇ ਕੋਲ ਹੈ, ਇਹਨਾਂ ਦੇ ਕੋਲ ਉਹਦਾ ਪੁਰਾਣਾ ਵਰਜ਼ਨ ਹੈਗਾ S-300 ਜਿਹੜਾ ਕਿ ਰਸ਼ੀਆ ਦਾ ਹੈਗਾ, ਉਹ ਇੰਨਾ ਜ਼ਿਆਦਾ ਕਾਰਗਰ ਸਿੱਧ ਇੱਥੇ ਨਹੀਂ ਹੋਇਆ ਹੈਗਾ। ਉਹਦਾ ਰੀਜ਼ਨ ਇਹ ਹੈ ਕਿ ਈਰਾਨ ਨੇ ਡਿਫੈਂਸ ਵਾਲੇ ਬੰਨੇ ਇੰਨਾ ਕੰਮ ਨਹੀਂ ਕੀਤਾ, ਪਰ ਉਹਨਾਂ ਨੇ ਜਿਹੜਾ ਹੈ ਮਿਜ਼ਾਈਲਸ ਵਾਲੇ ਬੰਨੇ ਮਿਜ਼ਾਈਲ ਟੈਕਨੋਲੋਜੀ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਕਿ ਡਿਵੈਲਪ ਵੀ ਕੀਤਾ।
ਤੇ ਦੂਜੇ ਬੰਨਿਓਂ ਵੀ ਜਿਹੜਾ ਲਿਆ ਹੈਗਾ। ਤਾਂ ਹੀ ਇਹੀ ਇੱਕ ਕਾਰਨ ਹੈਗਾ ਨਾ ਕਿ ਪਹਿਲੀ ਵਾਰੀ ਐਤਕੀ ਹੋਇਆ ਹੈ ਕਿ ਇਜ਼ਰਾਈਲ ਨੂੰ ਜਿਹੜਾ ਹੈ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਤੁਸੀਂ ਦੇਖਿਆ ਕਿ ਟੈਲ ਅਵੀਵ, ਜਿਹੜੀ ਕਿ ਉਹਨਾਂ ਦੀ ਰਾਜਧਾਨੀ ਹੈਗੀ ਹੈ, ਉੱਥੇ ਵੱਡਾ ਨੁਕਸਾਨ ਹੋਇਆ ਹੈਗਾ। ਬਾਅਦ ਚ ਤੋਂ ਕਿਤੇ ਨਾ ਕਿਤੇ ਜਿਹੜਾ ਹੈ, ਈਵਨ ਤੁਸੀਂ ਦੇਖਿਆ ਹੋਣਾ ਕਿ ਮੀਡੀਆ ਦੀਆਂ ਸੁਰਖੀਆਂ ਦੇ ਵਿੱਚ ਬਕਾਇਦਾ ਇਜ਼ਰਾਈਲ ਵਿਕਟਮ ਕਾਰਡ ਵੀ ਪਲੇ ਕਰਦਾ ਹੋਇਆ ਨਜ਼ਰ ਆਇਆ। ਕਾਫੀ ਸਾਰੀਆਂ ਉੱਥੋਂ ਦੀਆਂ ਨੁਕਸਾਨ ਦੀਆਂ ਤਸਵੀਰਾਂ ਸਾਹਮਣੇ ਆਈਆਂ, ਮਤਲਬ ਕਿ ਜਿਹੜੇ ਉੱਥੋਂ ਦੇ ਲੋਕ ਸੀਗੇ ਇਜ਼ਰਾਈਲ ਦੇ, ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੇ ਕੋਲ ਆਇਰਨ ਡੋਮ ਹੈ ਜਾਂ ਅਸੀਂ ਜੇ ਹਮਾਸ ਨਾਲ ਲੜ ਸਕਦੇ ਹਾਂ, ਉਹਨਾਂ ਦੇ ਰਾਕਟਸ ਵਗੈਰਾ ਜੇ ਰੋਕ ਸਕਦੇ ਹਾਂ, ਅਸੀਂ ਬੜੇ ਸੁਰੱਖਿਅਤ ਹੈਗੇ ਹਾਂ। ਤੇ ਦੂਜਾ ਇਹ ਹੈ ਕਿ ਜਿਹੜੇ ਉੱਥੋਂ ਦੇ ਸਿਟੀਜ਼ਨਸ ਹੈਗੇ ਨੇ, ਚਾਹੇ ਉਸ ਦੇ ਵਿੱਚ ਜਿੰਨੇ ਵੀ ਜੂਇਸ਼ ਹੋਣ, ਉਹ ਬਹੁਤ ਸਾਰੇ ਮੁਲਕਾਂ ਤੋਂ ਵੀ ਆਏ ਨੇ। ਮਤਲਬ ਉਹਨਾਂ ਕੋਲ ਡਿਊਲ ਨੈਸ਼ਨੈਲਿਟੀ ਜਿਹੜੀ ਹੁੰਦੀ ਹੈ, ਜਿੱਦਾਂ ਕੋਈ ਆਸਟਰੀਆ ਤੋਂ ਆਇਆ ਹੋਇਆ ਹੈ ਤੇ ਕੋਈ ਮੰਨ ਲਓ ਯੂਰਪ ਦੇ ਅਲੱਗ-ਅਲੱਗ ਕੰਟਰੀਜ਼ ਤੋਂ ਆਇਆ ਹੋਇਆ ਹੈ, ਤੇ ਉਹਨਾਂ ਨੇ ਵੀ ਵਾਪਸ ਪਰਤਣਾ ਕਿਤੇ ਨਾ ਕਿਤੇ ਚਾਲੂ ਕਰ ਦਿੱਤਾ ਸੀ। ਪਹਿਲਾਂ ਉਹਨਾਂ ਨੂੰ ਸ਼ਾਇਦ ਲੱਗ ਰਿਹਾ ਸੀ ਕਿ ਸ਼ਾਇਦ ਅਸੀਂ ਸੇਫ ਹੈਵਨ ਦੇ ਵਿੱਚ ਰਹਿ ਰਹੇ ਹਾਂ, ਵੀ ਸਾਨੂੰ ਤੇ ਕੋਈ ਹੱਥ ਹੀ ਨਹੀਂ ਪਾ ਸਕਦਾ। ਪਰ ਜਿਹੜਾ ਈਰਾਨ ਦੀ ਮਿਸਾਈਲਸ ਨੇ ਕਾਫੀ ਕੁਝ ਨੁਕਸਾਨ ਜਿਹੜਾ ਕੀਤਾ ਹੈਗਾ, ਕਿਉਂਕਿ ਜਦੋਂ ਨੰਬਰਸ ਆਫ ਜ਼ਿਆਦੇ ਆ ਜਾਂਦੇ ਆ ਤੇ ਫਿਰ ਮੰਨ ਲਓ ਕਿ ਜੇ 20 ਮਾਰੇ ਆ, 20 ਚੋਂ ਜੇ ਇੱਕ ਵੀ ਥਾਂ ਟਿਕਾਣੇ ਤੇ ਲੱਗ ਗਈ, 19 ਤਾਂ ਰੋਕ ਲਈਆਂ ਗਈਆਂ, ਉਹਨੇ ਜਿਹੜਾ ਆਪਣਾ ਨੁਕਸਾਨ ਜਿਹੜਾ ਹੈ ਉਹ ਕਰ ਦੇਣਾ ਹੈਗਾ। ਇਹੀ ਇੱਕ ਕਾਰਨ ਹੈਗਾ ਹੈ ਕਿ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜੰਗਬੰਦੀ ਜਦੋਂ ਤੁਹਾਡਾ ਦੁਸ਼ਮਣ ਵੀ ਸਟਰੋਂਗ ਹੋਵੇ, ਦੋਨੋਂ ਪਾਸੇ ਦੇ ਬਰਾਬਰ ਦੇ ਨਾਲ ਹੁੰਦੀ ਹੈ। ਨਹੀਂ ਤੇ ਯੂਕਰੇਨ ਨਾਲ ਕਿਉਂ ਨਹੀਂ ਹੋ ਰਹੀ ਅਜੇ ਜੰਗਬੰਦੀ? ਉਹਦਾ ਕਾਰਨ ਇਹ ਹੈ ਕਿ ਉਹਨਾਂ ਦੇ ਵੱਲੋਂ ਅਜੇ ਉਸ ਤਰੀਕੇ ਦੀ ਪਰਪੱਕਤਾ ਨਹੀਂ ਹੈਗੀ। ਦੂਜੇ ਬੰਨੇ ਜੇ ਤੁਸੀਂ ਦੇਖ ਔਰ ਦੂਜੇ ਬੰਨੇ ਰਸ਼ੀਆ ਵੀ ਜਿਹੜਾ ਉਹ ਜੰਗ ਦੇ ਵਿੱਚ ਰਹਿ ਸਕਦਾ ਹੈ, ਉਹ ਤਕਰੀਬਨ ਹੁਣ ਆਪਾਂ ਦੇਖਿਆ 2 ਸਾਲ ਹੋ ਗਏ ਨੇ। ਤੇ ਜਾਂ ਇਹੀ ਇਜ਼ਰਾਈਲ ਦੀ ਐਗਜ਼ਾਮਪਲ ਲੈ ਲਈਏ ਕਿ ਇਹਨਾਂ ਦੇ ਵੱਲੋਂ ਜੋ ਕੁਝ ਗਾਜ਼ਾ ਦੇ ਵਿੱਚ ਕੀਤਾ ਜਾ ਰਿਹਾ, ਇਹੀ ਅਮਰੀਕਾ ਜ਼ੋਰ ਲਾ ਰਿਹਾ ਕਿ ਜੰਗਬੰਦੀ ਕਰ ਲਓ, ਜੰਗਬੰਦੀ ਨਹੀਂ ਹੋ ਰਹੀ, ਕਿਉਂਕਿ ਅਗਲੇ ਬੰਨਿਓ ਉਹ ਇੱਧਰ ਆ ਕੇ ਨੁਕਸਾਨ ਕਰਨ ਜੋਗੇ ਇੰਨੇ ਜ਼ਿਆਦੇ ਨਹੀਂ ਹੈਗੇ। ਤੇ ਈਰਾਨ ਦੇ ਉੱਤੇ ਬਹੁਤ ਸਾਰੇ ਸੈਂਕਸ਼ਨਸ ਲੱਗਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜੀ ਆਪਣੀ ਮਿਸਾਈਲ ਟੈਕਨੋਲੋਜੀ ਹੈ ਉਹਨੂੰ ਪੂਰਾ ਪਰਪੱਕ ਕੀਤਾ। ਉਸ ਦੇ ਵਿੱਚ ਹਾਈਪਰਸੋਨਿਕ ਮਿਸਾਈਲ, ਬੈਲਿਸਟਿਕ ਮਿਸਾਈਲ, ਜਦੋਂ ਇਹਨਾਂ ਮਿਸਾਈਲਸ ਤੇ ਹਮਲੇ ਜਿਹੜੇ ਹੋਏ, ਈਵਨ ਕਿ ਅਸ਼ੰਕੇ ਲਗਾਏ ਜਾ ਰਹੇ ਸੀ ਕਿ ਸ਼ਾਇਦ ਉਹ ਅਮਰੀਕਾ ਨਾਲ ਸਿੱਧਾ ਪੰਗਾ ਨਾ ਲੈਣ, ਪਰ ਉਹਨਾਂ ਨੇ ਅਮਰੀਕਾ ਦੇ ਉੱਤੇ ਵੀ ਜਦੋਂ ਹਮਲੇ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਹੈਗੇ ਆ ਨਾ, ਬਹੁਤਾ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਹੈਗੀ, ਤੇ ਅਮਰੀਕਾ ਨੂੰ ਵੀ ਇਹ ਲੱਗਿਆ ਕਿ ਇਹਦੇ ਵਿੱਚ ਲੰਬੀ ਜੰਗ ਦੇ ਵਿੱਚ ਜਾ ਕੇ ਕੋਈ ਬਹੁਤਾ ਜ਼ਿਆਦਾ ਅਚੀਵ ਨਹੀਂ ਹੋਣਾ ਹੈਗਾ ਤੇ ਇਹਨੂੰ ਜਿਹੜਾ ਹੈ ਇੱਥੇ ਠੱਲ ਪਾ ਦਿੱਤੀ ਜਾਵੇ। ਹੁਣ ਈਰਾਨ ਨੇ ਕਿਹਾ ਕਿ ਅਸੀਂ ਜਿਹੜਾ ਬੜਾ ਦਲੇਰੀ ਦੇ ਨਾਲ ਜਵਾਬ ਦਿੱਤਾ ਤੇ ਅਸੀਂ ਇਸ ਜੰਗ ਨੂੰ ਇੱਕ ਤਰੀਕੇ ਨਾਲ ਜਿੱਤ ਲਿਆ ਹੈਗਾ। ਦੂਜੇ ਬੰਨੇ ਆ ਜਾਓ ਇਜ਼ਰਾਈਲ ਦੀ ਗੱਲ। ਇਜ਼ਰਾਈਲ ਨੇ ਕਿਹਾ ਕਿ ਅਸੀਂ ਇਹਨਾਂ ਦੇ ਜੋ ਸਾਡਾ ਮਕਸਦ ਸੀਗਾ ਕਿ ਇਹ ਪਰਮਾਣੂ ਸ਼ਕਤੀ ਬਣਾ ਰਹੇ ਨੇ, ਐਟਮੀ ਹਥਿਆਰ ਬਣਾ ਰਹੇ ਨੇ, ਅਸੀਂ ਇਹਨਾਂ ਨੂੰ ਰੋਕਣਾ ਸੀ, ਉਹ ਅਸੀਂ ਅਮਰੀਕਾ ਦੀ ਸਹਾਇਤਾ ਦੇ ਨਾਲ ਰੋਕ ਦਿੱਤਾ। ਅਸੀਂ ਵੀ ਜਿਹੜਾ ਸਾਡਾ ਮਿਸ਼ਨ ਪੂਰਾ ਹੋ ਗਿਆ, ਅਸੀਂ ਵੀ ਜੇਤੂ ਹੋ ਗਏ। ਹੁਣ ਗੱਲ ਕਰ ਲਓ ਅਮਰੀਕਾ ਦੀ। ਅਮਰੀਕਾ ਨੇ ਵੀ ਬਕਾਇਦਾ ਜਿਹੜਾ ਹੈ ਇਸ ਗੱਲ ਨੂੰ ਐਲਾਨਿਆ ਕਿ ਅਸੀਂ ਜਿਹੜੀ ਹੈ ਦੁਬਾਰਾ ਇੱਕ ਵਾਰੀ ਸ਼ਾਂਤੀ ਜਿਹੜੀ ਹੈ ਉਹ ਕਰਵਾ ਦਿੱਤੀ ਜਾਂ ਜੰਗਬੰਦੀ ਕਰਵਾ ਦਿੱਤੀ। ਤੇ ਉਹਨਾਂ ਨੇ ਵੀ ਆਪਣੇ ਲੋਕਾਂ 'ਚ ਹੁਣ ਇਹੀ ਕਹਿਣਾ ਹੈ ਕਿ ਡੋਨਲਡ ਟਰੰਪ ਨੇ ਕਿ ਮੈਂ ਜਿਹੜਾ ਹੈਗਾ ਸਾਰਾ ਕੰਟਰੋਲ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਿਹੜਾ ਕਰ ਲਿਆ ਹੈਗਾ।
ਤੇ ਇਸੇ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਹਰੇਕ ਨੇ ਇਸ ਜੰਗ ਦੇ ਵਿੱਚ ਆਪਣੇ ਆਪਣੇ ਪੱਤੇ ਦੇਖ ਲਏ। ਦੂਜਾ, ਇਰਾਨ ਦੀ ਪਿੱਠ ਦੇ ਉੱਤੇ ਕਿਤੇ ਨਾ ਕਿਤੇ ਰਸ਼ੀਆ ਤੇ ਚਾਈਨਾ ਵੀ ਜਿਹੜੇ ਉਹ ਹੈਗੇ ਸੀ, ਉਹ ਤੋਂ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ। ਜਿੱਦਾਂ ਹੁਣ ਆਪਾਂ ਦੇਖਿਆ ਨਾ ਕਿ ਜਦੋਂ ਇੰਡੀਆ ਪਾਕਿਸਤਾਨ ਦੀ ਜੰਗ ਹੁੰਦੀ ਹੈ ਤੇ ਪਾਕਿਸਤਾਨ ਨੇ ਚਾਈਨਾ ਦੀ ਪੂਰੀ ਟੈਕਨੋਲੋਜੀ ਦੇ ਨਾਲ ਉਹ ਜੰਗ ਲੜੀ ਹੈਗੀ ਹੈ ਤੇ ਫਿਰ ਅੱਗੇ ਜਾ ਕੇ ਯੁੱਧਬੰਦੀ ਹੋ ਜਾਂਦੀ ਹੈ। ਇਸ ਦੇ ਵਿੱਚ ਜਿੱਤ ਹਾਰ ਨਹੀਂ ਹੁੰਦੀ, ਬਾਕੀ ਇਹ ਹੈ ਕਿ ਨੁਕਸਾਨ ਤਾਂ ਆਮ ਲੋਕਾਂ ਦਾ ਹੁੰਦਾ ਹੈ, ਨਾ ਤੇ ਇੱਥੇ ਉਧਰਲੇ ਰਾਜਨੀਤੀਵਾਨਾਂ ਦਾ ਹੋਣਾ ਹੈ, ਨਾ ਇੱਧਰਲਿਆਂ ਦਾ ਹੋਣਾ ਹੈ। ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ, ਜਿਨ੍ਹਾਂ ਦੇ ਘਰ ਤਬਾਹ ਹੋ ਜਾਂਦੇ ਨੇ, ਜਿਨ੍ਹਾਂ ਦੇ ਘਰ ਦੇ ਜੀ ਚਲੇ ਜਾਂਦੇ ਨੇ, ਉਹ ਜਿਹੜੇ ਨੇ ਜੰਗਾਂ ਦੇ ਵਿੱਚ ਕਦੇ ਵਾਪਸ ਨਹੀਂ ਆਉਂਦੇ। ਬਾਕੀ ਦੇਖਦੇ ਹਾਂ ਕੀ ਇਸ ਦੇ ਵਿੱਚ ਹੁੰਦੀ ਹੈ। ਉਮੀਦ ਇਹੀ ਕਰਦੇ ਹਾਂ ਕਿ ਜਿਹੜੀ ਜੰਗਬੰਦੀ ਹੋਈ ਹੈਗੀ ਹੈ, ਉਹ ਇਸੇ ਤਰੀਕੇ ਦੇ ਨਾਲ ਜਿਹੜੀ ਜਾਰੀ ਰਹੇ।
ਬਿਲਕੁਲ ਜੀ, ਹਰ ਇੱਕ ਜੰਗ ਕਈ ਤਰੀਕੇ ਦੇ ਨੁਕਸਾਨ ਲੈ ਕੇ ਆਉਂਦੀ ਹੈ ਉਸ ਮੁਲਕ ਦੇ ਲੋਕਾਂ ਦੇ ਲਈ, ਉਸ ਮੁਲਕ ਦੀ ਆਵਾਮ ਦੇ ਲਈ, ਇਕਨੋਮੀ ਦੇ ਲਈ। ਸਿਆਸਤਦਾਨਾਂ ਦੇ ਆਪਣੇ ਪੱਖ ਹੁੰਦੇ ਨੇ, ਫੌਜ ਜੋ ਆਪਣਾ ਪੱਖ ਸਾਹਮਣੇ ਰੱਖਦੀ ਉਹ ਹਮੇਸ਼ਾ ਵੱਖਰੇ ਹੁੰਦੇ ਨੇ। ਲੇਕਿਨ ਆ ਉਮੀਦ ਕਰਦੇ ਹਾਂ ਸੀਜ਼ਫਾਇਰ ਦਾ ਐਲਾਨ ਜਿਸ ਵੇਲੇ ਹੋਵੇ, ਯੁੱਧਬੰਦੀ ਦਾ ਐਲਾਨ ਜਿਸ ਵੇਲੇ ਹੋਵੇ, ਉਸ ਵੇਲੇ ਦੋਵੇਂ ਮੁਲਕ ਉਹਨਾਂ ਤਮਾਮ ਚੀਜ਼ਾਂ ਦੇ ਉੱਤੇ ਪੂਰੇ ਉਤਰਨ ਵੀ।